ਲੈ ਮਿੱਤਰੋ, ਜੇਕਰ ਤੁਸੀਂ ਚੰਗੇ ਪਸ਼ੂ ਰੱਖੇ ਆ ਜਾਂ ਫਿਰ ਤੁਹਾਡੇ ਕੋਲੇ ਡੈਰੀ ਫਾਰਮ ਆ ਤਾਂ ਉਹਨਾਂ ਨੂੰ ਪਾਉਣਾ ਵੀ ਚੰਗਾ ਪੈਂਦਾਗਾ, ਕਿਉਂਕਿ ਜੇਕਰ ਆਪਾਂ ਚੰਗਾ ਨਹੀਂ ਪਾਉਂਦੇ ਤਾਂ ਆਪਾਂ ਨੂੰ ਨਾ ਤਾਂ ਚੰਗਾ ਦੁੱਧ ਤੇ ਨਾ ਹੀ ਚੰਗੀ ਫੈਟ ਮਿਲਣੀ ਆ। ਤਾਂ ਅੱਜ ਆਪਾਂ ਦਿਖਾਉਣ ਲੱਗਿਆ ਬਾਈ ਤੁਹਾਨੂੰ ਗੋਦਰੇਜ ਦੀ ਫੀਡ, ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਆ। ਤੁਹਾਨੂੰ ਪਤਾ ਕੰਪਨੀ ਬਾਰੇ ਦੱਸਣ ਦੀ ਮੈਨੂੰ ਲੋੜ ਨਹੀਂ ਹੈਗੀ ਵੀ ਕਿੰਨੀ ਕੁ ਚੰਗੀ ਆ, ਤੇ ਬਾਈ ਹੋਰਾਂ ਨਾਲ ਗੱਲਬਾਤ ਕਰਾਉਣੇ ਆਗੇ। ਜੇਕਰ ਕਿਸੇ ਨੇ ਹੋਲਸੇਲ ਦੇ ਵਿੱਚ ਲੈਣੀ ਹੈ ਜਾਂ ਫਿਰ ਡਿਸਟ੍ਰੀਬਿਊਟਰ ਜਾਂ ਫਿਰ ਘਰੇ ਪਹੁੰਚ ਕਰਨੀ ਆ ਤਾਂ ਉਹ ਵੀ ਹੋ ਜੂਗੀ। ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਣੇ ਆ ਵੀ ਕਿਹੜੀ ਕਿਹੜੀ ਫੀਡ ਬਾਈ ਕੋਲੇ ਅਵੇਲੇਬਲ ਹੈਗੀ ਆ। ਤੇ ਬਾਈ ਦੱਸਿਓ ਇਹਦੇ ਬਾਰੇ।
ਪਹਿਲਾਂ ਆਪਾਂ ਸਿੰਗਲ ਸਿੰਗਲ ਪ੍ਰੋਡਕਟ ਤੋਂ ਸ਼ੁਰੂ ਕਰਦੇ ਹਾਂ। ਜਿਵੇਂ ਇਹ ਆ ਗਿਆ ਚੈਂਪੀਅਨ ਅੱਠ ਹਜ਼ਾਰ, ਗੋਦਰੇਜ ਦਾ ਪ੍ਰੋਡਕਟ ਹੈ।
ਠੀਕ ਆ ਬਾਈ, ਠੀਕ ਆ ਬਾਈ।
ਗੋਦਰੇਜ ਦਾ ਆਪਾਂ ਸਾਰੇ ਜਾਣਦੇ ਹੀ ਆ ਵੀ ਸਾਰਾ ਇਹਨਾਂ ਦੇ ਏਸੀ, ਫਰਿੱਜ, ਕੂਲਰ ਉਹਨਾਂ ਦੀ ਕੰਪਨੀ ਦੀ ਹੈ, ਵੀ ਐ ਨਹੀਂ ਕੋਈ ਉਹੀ ਇਹਨਾਂ ਦੇ ਮਾਰਕਾ ਲਾਇਆ ਹੋਇਆ।
ਹੂੰ ਹੂੰ ਦੱਸਣ ਦੀ ਲੋੜ ਹੀ ਨਹੀਂ ਕਹਿੰਦਾ ਬਾਬਾ ਯਾਰ।
ਹਾਂ, ਬਸ ਕਿਸੇ ਨੂੰ ਵੀ ਕੁਆਲਿਟੀ ਦਾ ਦੱਸਣ ਦੀ ਲੋੜ ਹੀ ਨਹੀਂ, ਇੱਕ ਨੰਬਰ ਕੁਆਲਿਟੀ ਹੈ।
ਹੂੰ ਹੂੰ
ਇਦੋਂ ਉੱਪਰ ਦਾ ਕੋਈ ਪ੍ਰੋਡਕਟ ਆਪਣਾ ਆਂਦਾ ਨਹੀਂ ਹੈਗਾ ਫੀਡ ਦੇ ਵਿੱਚ।
ਠੀਕ ਹੈ,
ਰੇਟ ਬਹੁਤ ਇਕਨੋਮਿਕਲ ਹੈ ਜੀ, ਸਿਰਫ ਚੌਦਾਂ ਸੌ ਅੱਸੀ ਰੁਪਏ ਦਾ ਪੈਂਦਾ ਹੈਗਾ। ਇੱਕ ਗੱਟਾ ਲਿਆਓ, ਪੰਜਾਹ ਲਿਆਓ, ਸਾਰਾ ਇੱਕੋ ਹੀ ਹੈ।
ਠੀਕ ਹੈ।
ਜੇ ਕੋਈ ਆਪਣੇ ਕੋਲ ਮਾਨਸਾ ਦੀ ਡਿਸਟ੍ਰੀਬਿਊਸ਼ਨ ਆ ਜਾਂਦੀ ਹੈ, ਜੇ ਕੋਈ ਬੰਦੇ ਨੇ ਤੀਹ ਕਿਲੋਮੀਟਰ ਦੇ ਏਰੀਆ ਦੇ ਵਿੱਚ ਪਹੁੰਚ ਕਰਨੀ ਹੈ ਤਾਂ ਤੀਹ ਗੱਟਿਆਂ ਦੇ ਉੱਤੇ ਆਪਾਂ ਉਹਨੂੰ ਘਰੇ ਪਹੁੰਚ ਕਰਾਂਗੇ।
ਹੂੰ ਠੀਕ ਹੈ,
ਘੱਟੋ ਘੱਟ ਵੀ ਮਤਲਬ ਪੰਜਾਹ ਰੁਪਏ ਦਾ ਗੱਟੇ ਮਗਰ ਦਾ ਖਰਚਾ ਅਗਲੇ ਦਾ ਬਚਦਾ ਹੋਊਗਾ।
ਠੀਕ ਹੈ।
ਹਾਂ, ਜੇ ਕੋਈ ਬੰਦਾ ਲਿਆਂਦਾ ਰੇਹੜੀ ਤੇ ਹੋਰ ਪੰਜਾਹ ਰੁਪਏ ਗੱਟੇ ਮੰਗੂ ਦਾ ਖਰਚਾ ਪੈਂਦਾ, ਆਪਾਂ ਉਹਨੂੰ ਉਹ ਕਰਾਂਗੇ, ਹਾਂ ਘਰੇ ਪਹੁੰਚ ਕਰਾਂਗੇ ਜੀ ਬੰਦੇ ਨੂੰ।
ਤੀਹ ਗੱਟੇ ਮੰਗਾਉਣਾ ਤੁਸੀਂ ਘਰੇ ਪਹੁੰਚ ਕਰ ਦੋਗੇ? ਠੀਕ ਹੈ,
ਤੇ ਇਹ ਹੈ ਜਿਹੜਾ ਇਹ ਆਪਣਾ ਪੰਦਰਾਂ ਲੀਟਰ ਦੁੱਧ ਤੱਕ ਦੇ ਪਸ਼ੂ ਵਾਸਤੇ ਹੁੰਦਾ, ਕੋਈ ਗਾਂ ਹੋਵੇ ਮੱਝ ਹੋਵੇ, ਜਿਹਦਾ ਪੰਦਰਾਂ ਕੁ ਲੀਟਰ ਦੁੱਧ ਹੈ ਉਹਦੇ ਵਾਸਤੇ ਇਹ ਪ੍ਰੋਡਕਟ ਚੱਲੂਗਾ।
ਠੀਕ ਹੈ। ਹੂੰ
ਜਿਹੜੇ ਪੰਦਰਾਂ ਤੋਂ ਉੱਤੇ ਵਾਲੇ ਆ ਗਏ ਉਹਦੇ ਵਾਸਤੇ ਆ ਗਿਆ ਡੈਰੀ ਐਕਸਪਰਟ।
ਠੀਕ ਹੈ। ਡੈਰੀ ਐਕਸਪਰਟ ਮਤਲਬ ਲਿਖਿਆ ਹੀ ਹੋਇਆ ਸਪੈਸ਼ਲ ਹੈ ਨਾ ਵੀ ਡੈਰੀ ਵਾਲਿਆਂ ਖਾਤਰ ਹੀ ਹੈਗਾ ਇਹਦਾ ਬਾਬ, ਜਿਹਨਾਂ ਕੋਲ ਚੰਗੇ ਪਸ਼ੂ ਆ।
ਹਾਂ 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 ਡੈਰੀ ਵਾਲਿਆਂ ਵਾਸਤੇ ਜਿਹੜੇ ਵੀਹ ਲੀਟਰ ਪੱਚੀ ਲੀਟਰ ਵਾਲੇ ਵੀ ਸਾਰੇ ਪਸ਼ੂ ਨੇ ਉਹਨਾਂ ਵਾਸਤੇ ਆ ਜਾਂਦਾ ਜੀ ਡੈਰੀ ਐਕਸਪਰਟ।
ਹੂੰ ਠੀਕ ਹੈ।
ਬਹੁਤ ਸੋਹਣਾ ਇਹਨਾਂ ਦਾ ਰਿਜ਼ਲਟ ਹੈ। ਤੁਹਾਡੇ ਪਸ਼ੂ ਦੀ ਫੈਟ ਨਹੀਂ ਆਉਂਦੀ ਹੈਗੀ, ਉਹ ਤੁਹਾਡੀ ਪਸ਼ੂ ਦੀ ਫੈਟ ਵਧਾਊਗੀ, ਦੁੱਧ ਵੀ ਵਧਾਊਗੀ।
ਹੂੰ ਠੀਕ ਆ।
ਜੇ ਤੁਹਾਡਾ ਸਤਾਰਾਂ ਲੀਟਰ ਦੁੱਧ ਹੈ ਤਾਂ ਉਹਨੂੰ ਅਠਾਰਾਂ ਉੱਨੀ ਲੈ ਕੇ ਜਾਊਗੀ, ਇੱਕ ਦੋ ਗੱਟੇ ਪਸ਼ੂ ਨੂੰ ਪਏ ਹੋਣ ਜੇ।
ਪਸ਼ੂ ਮਤਲਬ ਵਧੀਆ ਤਿਆਰ ਵੀ ਹੋਊਗਾ। ਹੂੰ ਕਈ ਵਾਰੀ ਆਪਾਂ ਹੋਰ ਫੀਡਾਂ ਪਾਈ ਜਾਂਦੇ ਰਹਿੰਦੇ ਹਨਾ, ਤਿਆਰ ਨਹੀਂ ਹੁੰਦਾ ਗਾ ਜਾਂ ਫਿਰ।
ਹਾਂ, ਬਾਕੀ ਇੱਕ ਤੁਹਾਨੂੰ ਹੋਰ ਚੀਜ਼ ਦਿਖਾਵਾਂ, ਟਾਈਪ ਵਨ ਦੇ ਵਿੱਚ ਫੀਡ ਆਉਂਦੀ ਹੈ ਸਾਰੀ।
ਠੀਕ ਹੈ।
ਬਾਕੀ ਜਿਵੇਂ ਹੁਣ ਹੋਰ ਕੰਪਨੀਆਂ ਦੇ ਆਉਂਦੇ ਆ, ਟਾਈਪ ਟੂ ਚ ਆਉਂਦੀ ਹੈ, ਉਹ ਸਾਰੇ ਯੂਰੀਆ ਪਾਇਆ ਹੁੰਦਾ ਹੈ ਜੀ, ਯੂਰੀਆ ਫ੍ਰੀ ਹੈ ਫੀਡ।
ਅੱਛਾ, ਤੇ ਉਹ ਕਹਿ ਵੀ ਦਿੰਦੇ ਆ ਨਾ ਵੀ ਪਸ਼ੂ ਸਾਡਾ ਖਰਾਬ ਹੋ ਗਿਆ, ਉਹ ਫਿਰ ਫੀਡ ਦਾ ਕਾਰਨ ਹੀ ਹੋ ਜਾਂਦਾ।
ਹਾਂ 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 ਉਹ ਆਪਣੀ ਜ਼ਿੰਮੇਵਾਰੀ ਹੈ ਜੀ ਪ੍ਰੋਡਕਟ ਦੀ, ਵੀ ਆਪਣਾ ਗੋਦਰੇਜ ਬਸ ਸਾਨੂੰ ਕਹਿਣ ਦੀ ਲੋੜ ਹੀ ਨਹੀਂ ਹੈਗੀ ਵੀ ਆਪਾਂ ਇੱਕ ਤਾਂ ਹੋਵੇ ਨਾ ਵੀ ਆਪ ਤਿਆਰ ਕਰਾਇਆ ਜਾਂ ਹੋਰ ਹੈ, ਕੰਪਨੀ ਐਡੀ ਉੱਚੀ ਹੈ, ਲੋੜ ਹੀ ਨਹੀਂ ਹੈ।
ਹੂੰ ਠੀਕ ਹੈ। ਹੂੰ ਹੂੰ
ਤੇ ਇਹ ਤਾਂ ਆ ਗਿਆ ਦੁੱਧ ਵਾਲਿਆਂ ਵਾਸਤੇ ਜੀ।
ਠੀਕ ਹੈ, ਠੀਕ ਹੈ।
ਇਹ ਆ ਗਿਆ ਕਾਫ ਸਟਾਰਟਰ, ਜਿਹੜੇ ਆਪਣੇ ਪੱਚੀ ਕਿਲੋ ਦੇ ਛੋਟੇ ਬੱਚੇ ਹੁੰਦੇ ਹੈਗੇ ਉਹਨਾਂ ਵਾਸਤੇ ਹੈ ਜੀ।
ਬੱਚੇ ਬੱਚੇ ਹੁੰਦੇ ਆ। ਹੂੰ
ਇਹ ਵੀਹ ਦਿਨਾਂ ਤੋਂ ਸ਼ੁਰੂ ਹੋ ਕੇ ਛੇ ਮਹੀਨਿਆਂ ਤੱਕ ਚੱਲਦਾ ਜੀ, ਇੱਕ ਨੰਬਰ ਕਹਿ ਦਿੰਦੇ ਇਹਨੂੰ ਫੀਡ।
ਠੀਕ ਹੈ।
ਤੇ ਇਹਦੇ ਵਾਸਤੇ ਆਪਣੇ ਕੋਲ ਹੋਰ ਵੀ ਪ੍ਰੋਡਕਟ ਆ ਜਾਂਦੇ ਆ, ਛੇ ਮਹੀਨਿਆਂ ਬਾਅਦ ਅੱਡ ਗਰੋਵਰ ਸ਼ੁਰੂ ਹੋ ਜਾਂਦਾ, ਸੂਣ ਤੋਂ ਪਹਿਲਾਂ ਗੱਭਣਾਂ ਲਈ ਸਾਰੀ ਰੇਂਜ ਗੋਦਰੇਜ ਦੀ ਆਉਂਦੀ ਆ।
ਹੂੰ ਠੀਕ ਹੈ। ਸਾਰੇ ਪ੍ਰੋਡਕਟ ਹੈਗੇ ਮਤਲਬ ਹਰ ਇੱਕ ਤਰ੍ਹਾਂ ਦੇ ਪਸ਼ੂ ਖਾਤਰ ਆ।
ਸਾਰੇ ਪ੍ਰੋਡਕਟ ਹੈਗੇ ਆ, ਕੋਈ ਮਰਜ਼ੀ ਬੰਦਾ ਕੋਈ ਮਰਜ਼ੀ ਆਪਾਂ ਘਰੇ ਪਹੁੰਚ ਕਰ ਦਾਂਗੇ ਬੰਦੇ।
ਠੀਕ ਹੈ। ਤੇ ਆਹ ਵਾਲੀ ਕੀ ਕਿਸ ਚੀਜ਼ ਹੈ?
ਇਹ ਆ ਜਾਂਦੀ ਹੈ ਜੀ ਮੁਰਗਿਆਂ ਵਾਸਤੇ, ਜਿਹੜੇ ਕੋਲ ਛੋਟੇ ਆ ਜਾਂਦੇ ਆ, ਕੋਈ ਅੰਡਿਆਂ ਵਾਲੀ ਲੈਣੀ ਹੈ ਜਾਂ ਮੁਰਗਿਆਂ ਵਾਲੀ, ਇਹ ਵੀ ਗੋਦਰੇਜ ਕੰਪਨੀ ਦੀ ਮਿਲੂਗੀ ਸਾਰੇ ਆਪਣੇ ਕੋਲੇ।
ਠੀਕ ਹੈ। ਹੂੰ ਠੀਕ ਹੈ।
ਬਾਕੀ ਇੱਕ ਹੋਰ ਗੱਲ ਭਰਾ, ਕਿਸੇ ਨੇ ਡੀਲਰ ਬਣਨਾ, ਕੋਈ ਮੰਨ ਕੇ ਚੱਲੋ ਕਿਸੇ ਪਿੰਡ ਦੇ ਵਿੱਚ ਕਿਸੇ ਦਾ ਡੈਰੀ ਫਾਰਮ ਹੈ ਜਾਂ ਕਿਸੇ ਨੇ ਵੇਚਣੀ ਹੈ, ਆਪਾਂ ਉਹ ਬੰਦੇ ਨੂੰ ਪਿੰਡ ਦੀ ਡੀਲਰਸ਼ਿਪ ਦੇ ਦਾਂਗੇ ਤੇ ਉਹ ਪਿੰਡ ਦੇ ਵਿੱਚ ਹੋਰ ਕਿਤੋਂ ਮਾਲ ਨਹੀਂ ਆਊਗਾ ਆਪਣੀ ਗੋਦਰੇਜ ਦਾ।
ਹੂੰ ਠੀਕ ਆ। ਲੈ ਵੀ ਮਿੱਤਰੋ, ਜੇ ਕਿਸੇ ਨੇ ਡੀਲਰ ਬਣਨਾ ਹਨਾ, ਕਹਿੰਦਾ ਵੀ ਮੈਂ ਯਾਰ ਪਿੰਡ 'ਚ ਸੇਲ ਕਰ ਦੂੰਗਾ, ਬੰਦੇ ਦਾ ਹੈਗਾ ਦਾਇਰਾ, ਤਾਂ ਬਾਈ ਕਹਿੰਦਾ ਡੀਲਰ ਵੀ ਬਣਾ ਦਾਂਗੇ ਆਪਾਂ, ਪਿੰਡ 'ਚ ਸੇਲ ਕਰਦੇ, ਪ੍ਰੋਡਕਟ ਆਪਣੇ ਕੋਲੋਂ ਜਾਣ, ਕਿਉਂਕਿ ਬਾਈ ਹੋਏ ਬਾਈ ਹੋਰਾਂ ਕੋਲੇ ਮਾਨਸਾ ਦੇ ਵਿੱਚ ਇਕੱਲੇ ਇਕੱਲੇ ਆ ਜਿਨ੍ਹਾਂ ਕੋਲੇ ਇਹ ਪ੍ਰੋਡਕਟ ਜਿਹੜੇ ਗੋਦਰੇਜ ਦੇ ਸਾਰੇ ਦੇ ਸਾਰੇ ਆਉਂਦੇ ਆ।
ਹਾਂ ਹੂੰ ਹਾਂ
ਤੇ ਬਈ ਜੇ ਹੁਣ ਮੰਨ ਲਾ ਬੰਦਾ ਕਹਿੰਦਾ ਮੈਂ ਤਾਂ ਪੰਜਾਹ ਗੱਟੇ ਤੀਹ ਗੱਟੇ ਘਰੇ ਮੰਗਾਉਣੇ, ਉਹ ਵੀ ਭੇਜ ਦੋਗੇ?
ਸਾਰਾ ਕੁਝ ਕਰ ਦਾਂਗੇ ਜੀ ਆਪਾਂ।
ਠੀਕ ਹੈ।
ਆਪਣੇ ਕੋਲੇ ਨੰਬਰ ਤੁਸੀਂ ਮੈਂਸ਼ਨ ਕਰੋ ਜੀ, ਆਪਾਂ ਸਾਰੇ ਬੰਦੇ ਨੂੰ ਪਹੁੰਚ ਦੇਵਾਂਗੇ ਜੀ।
ਹੂੰ
ਹਰ ਇੱਕ ਚੀਜ਼ ਵੱਲੋਂ ਜ਼ਿੰਮੇਵਾਰੀ ਹੈ। ਕੋਈ ਗੱਭਣਾ ਵਾਸਤੇ ਇਹਨਾਂ ਦੀ ਅਲੱਗ ਆ ਜਾਂਦੀ, ਜਿਵੇਂ ਆਪਣੇ ਟਰਾਂਜੀਸ਼ਨ ਕਹਿ ਦਿੰਦੇ ਆ, ਟਰਾਂਸੀ ਫੀਡ ਉਹ ਦੋ ਮਹੀਨੇ ਪਹਿਲਾਂ ਗੱਭਣਾ ਵਾਸਤੇ ਸ਼ੁਰੂ ਹੋ ਜਾਂਦੀ ਹੈ ਜੀ, ਦੁੱਧ ਵਾਲਿਆਂ ਵਾਸਤੇ।
ਠੀਕ ਹੈ, ਠੀਕ ਹੈ, ਓਕੇ
ਬਾਕੀ ਸਾਰੇ ਤਰ੍ਹਾਂ ਦੀ ਆਪਣੇ ਕੋਲ ਅਵੇਲੇਬਲ ਹੈ।
ਬਈ।
ਕੋਈ ਬੰਦਾ ਚੂਰੇ 'ਚ ਕਹੂਗਾ ਵੀ ਮੈਨੇ ਚੂਰੇ 'ਚ ਫੀਡ ਲੈਣੀ ਆ, ਆਪਾਂ ਉਹ ਵੀ ਬੰਦੇ ਨੂੰ ਕਰਕੇ ਦੇਵਾਂਗੇ।
ਹੂੰ ਠੀਕ ਹੈ, ਉਹ ਵੀ ਠੀਕ ਆ। ਤੇ ਗੋਦਰੇਜ ਦੇ ਬਈ ਸਾਰੇ ਪ੍ਰੋਡਕਟ ਹੀ ਆ ਹਨਾ, ਹਰ ਇੱਕ ਤਰ੍ਹਾਂ ਦੇ ਪਸ਼ੂਆਂ ਖਾਤਰ ਆ, ਮੁਰਗਿਆਂ ਖਾਤਰ, ਹਰ ਇੱਕ ਤਰ੍ਹਾਂ ਦੇ ਬੱਚਿਆਂ ਖਾਤਰ ਵੀ ਆ ਹਨਾ। ਤੇ ਜੇ ਤੁਸੀਂ ਪ੍ਰੋਡਕਟ ਲੈਣੇ ਆ ਤਾਂ ਮੈਂ ਨੀਚੇ ਨੰਬਰ ਵੀ ਮੈਂਸ਼ਨ ਕੀਤਾ ਹੋਇਆ, ਐਡਰੈਸ ਵੀ ਮੈਂਸ਼ਨ ਕੀਤਾ ਹੋਇਆ। ਜੇਕਰ ਤੁਸੀਂ ਡੀਲਰਸ਼ਿਪ ਲੈਣੀ ਆ, ਵੀ ਕਹਿਣਾ ਵੀ ਅਸੀਂ ਪਿੰਡ 'ਚ ਸੇਲ ਕਰ ਦਾਂਗੇ, ਜਾਂ ਤੁਹਾਡੇ ਕੋਲ ਕੋਈ ਡੈਰੀ ਫਾਰਮ ਹੈਗਾ ਨਾ ਵੀ ਚੰਗੇ ਪਸ਼ੂ ਰੱਖੇ ਹੋਏ ਆ, ਤਾਂ ਉਹਨਾਂ ਨੂੰ ਚੰਗਾ ਖਵਾਓ ਪਿਓ ਤੇ ਫੇਰ ਹੀ ਦੁੱਧ ਤੇ ਫੈਟ ਵਧੀਆ ਬਾਈ ਪਸ਼ੂ ਵੀ ਤਿਆਰ ਹੋਊਗਾ ਹਨਾ। ਤੇ ਬਾਈ ਹੋਰਾਂ ਦਾ ਨੰਬਰ ਮੈਂਸ਼ਨ ਕੀਤਾ ਹੋਇਆਗਾ, ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਜੇ ਡੀਲਰਸ਼ਿਪ ਲੈਣੀ ਹੈ ਪਿੰਡ ਦੇ ਵਿੱਚ, ਉਹ ਵੀ ਮਿਲ ਜੂਗੀ। ਤੇ ਬਾਈ ਹੋਰੇ ਤੀਹ ਤੀਹ ਗੱਟਿਆਂ ਤੱਕ ਜਿਹੜਾ ਘਰੇ ਵੀ ਪਹੁੰਚ ਤੁਹਾਡੀ ਕਰ ਦੇਣਗੇ ਮਾਨਸਾ ਏਰੀਆ ਦੇ। ਬਾਈ ਇਹ ਕੋਈ ਏਰੀਆ ਦੀ ਹੈਗੀ ਆ ਵੀ ਇੰਨੇ ਏਰੀਆ ਦੇ?
ਮਾਨਸਾ ਏਰੀਏ ਦੇ ਜਿਵੇਂ ਤੀਹ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਕੋਈ, ਹਾਂ ਭਿੱਖੀ ਹੋ ਗਿਆ, ਕਿਤੇ ਹੀ ਹੋ ਗਿਆ, ਆਪਾਂ ਪੱਚੀ ਤੀਹ ਪੈਂਤੀ ਹੋ ਗਿਆ, ਚਲੋ ਉਹ ਕੋਈ ਵਾਲਾ ਫਰਕ ਨਹੀਂ, ਐਵਰੇਜ ਵੀ ਇੰਨੇ ਤੇ ਆਪਾਂ ਪਹੁੰਚ ਕਰ ਦਾਂਗੇ।
ਠੀਕ ਆ, ਮਾਨਸਾ ਏਰੀਆ ਦੇ ਤੀਹ ਕਿਲੋਮੀਟਰ ਦਾ ਦਾਇਰਾ। ਹੂੰ ਠੀਕ ਆ ਬਾਈ।
ਇੱਕ ਹੋਰ ਗੱਲ ਹੈ, ਜਿਹੜਾ ਕੋਈ ਬੰਦਾ ਜਿਵੇਂ ਆਪਾਂ ਕਹਦੇ ਛੋਟੇ ਬੱਚੇ ਨੇ, ਲੋਕਾਂ ਦੇ ਹੁੰਦੇ ਨਾ ਕੱਟੀਆਂ ਦੋ ਦੋ ਤਿੰਨ ਤਿੰਨ ਸਾਲਾਂ ਤੱਕ ਆਈਂ ਬਿਨਾਂ ਗੱਭਣਾ ਤੁਰੀ ਫਿਰਦੀਆਂ, ਜਿਹੜਾ ਕੋਈ ਆਪਣੀ ਫੀਡ ਸ਼ੁਰੂ ਕਰੂਗਾ ਪੰਦਰਾਂ ਮਹੀਨਿਆਂ ਤੋਂ ਲੈ ਕੇ ਅਠਾਰਾਂ ਮਹੀਨਿਆਂ ਤੱਕ ਪਸ਼ੂ ਉਹਨਾਂ ਨੂੰ ਗੱਭਣ ਮਿਲੂਗਾ।
ਹੂੰ ਹੂੰ ਹਾਂ ਹਾਂ ਹਾਂ, ਠੀਕ ਹੈ। ਮੰਨ ਲਾ ਵੀ ਇਹ ਪੂਰੀ ਕਮੀ ਸਾਰੀ ਚੱਕ ਦੂਗਾ ਨਾ।
ਹਾਂ, ਜਿਹੜੇ ਆਪਦੇ ਪੈਸੇ ਆ ਸਾਰੇ ਪਸ਼ੂ ਕੱਢ ਦਿੰਦਾ ਉਹਦੇ ਵਿੱਚੋਂ ਜੀ, ਅਠਾਰਾਂ ਮਹੀਨਿਆਂ ਦੇ ਵਿੱਚ ਪਸ਼ੂ ਗੱਭਣ ਮਿਲਦਾ ਜੀ।
ਠੀਕ ਆ ਬਾਈ, ਠੀਕ ਆ। ਤੇ ਮਿੱਤਰੋ, ਜੇਕਰ ਤੁਸੀਂ ਮੰਗਵਾਉਣਾ ਗਾ ਨਾ ਤਾਂ ਮੈਂ ਨੰਬਰ ਮੈਂਸ਼ਨ ਕੀਤਾ ਹੋਇਆ ਤੇ ਐਡਰੈਸ ਵੀ ਮੈਂਸ਼ਨ ਕੀਤਾ, ਤੁਸੀਂ ਇੱਥੇ ਆ ਕੇ ਵੀ ਲਿਜਾ ਸਕਦੇ ਹੋ। ਤੇ ਜੇਕਰ ਤੁਸੀਂ ਫੋਨ ਤੇ ਕੋਈ ਗੱਲਬਾਤ ਕਰਨੀ ਆ ਤਾਂ ਫੋਨ ਲਾ ਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ।